ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ Navneet Kitchen Vlog ਤੇ। ਤੇ ਅੱਜ ਫੇਰ ਆਪਾਂ ਇੱਕ ਰੈਸਪੀ ਲੈ ਕੇ ਆਏ ਆ। ਬੈਂਗਣ ਤੋਂ ਕਈ ਤਰ੍ਹਾਂ ਦੀ ਸਬਜ਼ੀ ਬਣਦੀ ਹੈ, ਕਈ ਤਰ੍ਹਾਂ ਦੇ ਪਕੌੜੇ ਬਣਦੇ ਆ। ਸੋ ਅੱਜ ਫੇਰ ਇੱਕ ਆਪਾਂ ਪਕੌੜਿਆਂ ਦੀ ਰੈਸਪੀ ਲੈ ਕੇ ਆਏ ਆ, ਥੋੜੀ ਡਿਫਰੈਂਟ ਆ। ਸੋ ਆਓ ਤੁਹਾਨੂੰ ਦੱਸਦੇ ਹਾਂ ਕਿਵੇਂ ਬਣਾਉਂਦੇ ਆ। ਇਹ ਲਏ ਜੀ ਅਸੀਂ ਬੈਂਗਣ। ਬੈਂਗਣ ਨੂੰ ਪਹਿਲਾਂ ਧੋ ਲਿਆ ਸੀ, ਇਸ ਤਰ੍ਹਾਂ ਕੱਟ ਲੈਣਾ। ਇੱਧਰੋਂ ਲਾ ਲਾਂਗੇ। ਇਹ ਕੱਟ ਲਿਆ ਇਸ ਤਰ੍ਹਾਂ ਤੇ ਫਿਰ ਇਹਨੂੰ ਇਸ ਤਰ੍ਹਾਂ ਪੀਸਿਸ ਵਿੱਚ ਕੱਟ ਲੈਣਾ। ਅੱਜ ਇੱਕ ਅਲੱਗ ਤਰ੍ਹਾਂ ਦੇ ਪਕੌੜੇ ਬਣਾ ਕੇ ਦੱਸਦੇ ਹਾਂ ਤੁਹਾਨੂੰ। ਸੋ ਪਕੌੜੇ ਤੇ ਸਭ ਨੂੰ ਬਣਾਉਣੇ ਆਉਂਦੇ, ਬੜੀ ਤਰੀਕਿਆਂ ਦੇ ਨਾਲ ਪਕੌੜੇ ਬਣ ਜਾਂਦੇ ਆ। ਅੱਜ ਥੋੜ੍ਹੇ ਜਿਹੇ ਡਿਫਰੈਂਟ ਕਰਨ ਲੱਗੇ ਆਪਾਂ। ਲਓ ਜੀ, ਇਸ ਤਰ੍ਹਾਂ ਆਪਾਂ ਸਾਰੇ ਬੈਂਗਣ ਕੱਟ ਲਾਂਗੇ। ਲਓ ਜੀ, ਇਹ ਬੈਂਗਣ ਕੱਟ ਲਏ ਆਪਾਂ ਸਾਰੇ ਇਸ ਤਰ੍ਹਾਂ। ਹੁਣ ਆਪਾਂ ਇੱਕ ਬਾਉਲ ਲੈ ਲਿਆ, ਉਹਦੇ 'ਚ ਪਾਵਾਂਗੇ ਦੋ ਚਮਚ ਕੋਰਨਫਲਾਵਰ ਦੇ ਤੇ ਦੋ ਚਮਚ ਹੀ ਆਪਾਂ ਪਾਵਾਂਗੇ ਕਣਕ ਦਾ ਆਟਾ, ਓ ਸੌਰੀ, ਚੌਲਾਂ ਦਾ ਚੌਲਾਂ ਦਾ ਆਟਾ ਪਾਵਾਂਗੇ ਤੇ ਨਾਲ ਆਪਾਂ ਪਾਵਾਂਗੇ ਵਿੱਚ ਵੇਸਣ, ਕੜਛੀ ਕੁ ਇੱਕ ਵੇਸਣ ਦੀ, ਵੇਸਣ ਥੋੜ੍ਹਾ ਵੱਧ ਪਾਵਾਂਗੇ। ਇਹਨੂੰ ਸਾਰੇ ਨੂੰ ਮਿਕਸ ਕਰਕੇ ਇਹਦੇ 'ਚ ਪਾਵਾਂਗੇ ਜੀ ਮਸਾਲੇ, ਲਾਲ ਮਿਰਚ, ਨਮਕ ਸਵਾਦ ਅਨੁਸਾਰ, ਨਾਲ ਪਾਵਾਂਗੇ ਥੋੜ੍ਹੀ ਜਿਹੀ ਹਲਦੀ, ਕਾਲੀ ਮਿਰਚ ਤੇ ਨਾਲ ਪਾਵਾਂਗੇ ਜੀ ਆਮਚੂਰ ਪਾਊਡਰ। ਇਹ ਥੋੜ੍ਹਾ ਜਿਹਾ ਮੋਟਾ ਆ ਜੀ। ਇਹਨੂੰ ਸਾਰੇ ਨੂੰ ਮਿਕਸ ਕਰਕੇ ਤੇ ਵਿੱਚ ਇਹਦੇ ਪਾ ਦਾਂਗੇ। ਪਹਿਲਾਂ ਪਾਣੀ ਨਾਲ ਕਰ ਲਈਏ ਇਹਨੂੰ ਥੋੜ੍ਹੇ ਜਿਹੇ ਇਸ ਤਰ੍ਹਾਂ ਪਾ ਕੇ ਵਿੱਚ ਬੈਂਗਣ ਸਾਰੇ ਉੱਤੇ ਥੋੜ੍ਹਾ ਜਿਹਾ ਕੋਟ ਹੋ ਜੇ। ਤੇ ਹੁਣ ਆਪਾਂ ਇਹਨੂੰ ਕਰਾਂਗੇ ਪਾਣੀ ਪਾ ਕੇ ਥੋੜ੍ਹਾ ਜਿਹਾ ਮਿਕਸ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਮਿਕਸ ਕਰ ਲਾਂਗੇ ਇਹਨੂੰ। ਨਾਲ ਨਾਲ ਆਪਾਂ ਇੱਧਰ ਕੜਾਹੀ 'ਚ ਰੱਖਿਆ ਤੇਲ ਗਰਮ ਹੋਣ ਲਈ।
ਲਓ ਜੀ, ਇਹ ਸਾਰਾ ਚੰਗੀ ਤਰ੍ਹਾਂ ਹੋ ਗਿਆ ਤੇ ਕੋਟ, ਤੇ ਇਹਨੂੰ ਹੁਣ ਅਸੀਂ ਲਵਾਂਗੇ ਜੀ ਤਲ। ਥੋੜ੍ਹਾ ਜਿਹਾ ਪਾਣੀ ਮੈਂ ਹੋਰ ਮਿਕਸ ਕੀਤਾ। ਲਓ ਜੀ, ਹੁਣ ਆਪਾਂ ਇੱਧਰ ਗਰਮਾ ਗਰਮ ਤੇਲ 'ਚ ਇਹਨੂੰ ਪਾਉਂਦੇ ਹਾਂ। ਆਸਾਨ ਤਰੀਕੇ ਨਾਲ ਪਕੌੜੇ ਬੇਸਣ ਦੇ ਅਲੱਗ ਤਰੀਕੇ ਨਾਲ ਸ਼ਾਇਦ ਮੈਨੂੰ ਲੱਗਦਾ ਨਹੀਂ ਬਣਾਏ ਹੋਣਗੇ ਕਿਸੇ ਨੇ ਇੱਦਾਂ, ਤੇ ਸ਼ਾਇਦ ਬਣਾਏ ਵੀ ਹੋਣਗੇ। ਇਸ ਤਰ੍ਹਾਂ ਇੱਕ ਆਪਾਂ ਇਕੱਲਾ ਇਕੱਲਾ ਕਰਕੇ ਪਾਈ ਜਾਣਾ ਤੇ ਇਹਨੂੰ ਆਪਾਂ ਗੋਲਡਨ ਕਰ ਲੈਣਾ, ਗੋਲਡਨ ਬਰਾਊਨ। ਲਓ ਜੀ, ਹੁਣ ਆਪਾਂ ਇਹਨਾਂ ਨੂੰ ਕਰ ਲੈਣਾ ਫਰਾਈ ਤੇਲ ਦੇ ਵਿੱਚ, ਚੰਗੀ ਤਰ੍ਹਾਂ ਕ੍ਰਿਸਪੀ ਕਰ ਲੈਣਾ ਇਹਨਾਂ ਨੂੰ। ਕਈਆਂ ਨੂੰ ਤਾਂ ਬੈਂਗਣ ਵਾਲੇ ਪਕੌੜੇ ਪਸੰਦ ਨਹੀਂ ਹੁੰਦੇ, ਸੋ ਜਿਨ੍ਹਾਂ ਨੂੰ ਪਸੰਦ ਆ ਪਕੌੜੇ ਬੈਂਗਣ ਵਾਲੇ ਤਾਂ ਉਹ ਜਿਹੜਾ ਆ ਇਸ ਤਰੀਕੇ ਦੇ ਨਾਲ ਵੀ ਬਣਾ ਕੇ ਖਾ ਸਕਦੇ ਨੇ। ਸੋ ਟਾਈਮ ਵੀ ਨਹੀਂ ਲੱਗਦਾ, ਝਟਪਟ ਬਣ ਜਾਂਦੇ ਨੇ। ਬਸ ਆਪਾਂ ਗੋਲਡਨ ਜਿਹੇ ਹੋ ਜਾਣ ਥੋੜ੍ਹੇ ਜਿਹੇ। ਤੇ ਤੁਹਾਨੂੰ ਪਤਾ ਕਿ ਬੈਂਗਣ ਜਿਹੜਾ ਤੇਲ ਦੇ ਵਿੱਚ ਬਹੁਤ ਛੇਤੀ ਫਰਾਈ ਫਰਾਈ ਜਦੋਂ ਕਰੀਏ ਨਾ, ਬਹੁਤ ਛੇਤੀ ਪੱਕ ਜਾਂਦਾ ਹੈ, ਸੋਫਟ ਤੇ ਹੁੰਦਾ ਹੈ ਅੰਦਰੋਂ। ਲਓ ਜੀ, ਇਹ ਸਾਡੇ ਪਕੌੜੇ ਗਏ ਨੇ ਬਣ। ਇਹ ਬਾਹਰੋਂ ਕ੍ਰਿਸਪੀ ਤੇ ਅੰਦਰੋਂ ਜਿਹੜੇ ਹੋਣਗੇ ਸੌਫਟ। ਆਵਾਜ਼ ਤੋਂ ਹੀ ਪਤਾ ਲੱਗ ਗਿਆ ਹੋਊਗਾ। ਲਓ ਜੀ, ਬਾਹਰੋਂ ਤੇ ਹੋ ਗਏ ਕ੍ਰਿਸਪੀ ਤੇ ਅੰਦਰੋਂ ਤੁਸੀਂ ਵੇਖੋਗੇ ਸੌਫਟ ਆ ਬਿਲਕੁਲ, ਨਾਲ ਹੀ ਫਿਸਕੇ ਇਸ ਤਰ੍ਹਾਂ ਕਰਕੇ। ਲਓ ਜੀ, ਇਹ ਆਪਾਂ ਸਾਰੇ ਕੱਢ ਲਏ ਪਕੌੜੇ। ਆਹਾ ਹਾ। ਸੋ ਇਹਦੇ ਉੱਪਰ ਤੁਸੀਂ ਪੈਰੀ ਪੈਰੀ ਮਸਾਲਾ ਪਾ ਕੇ ਖਾ ਲਓ ਜਾਂ ਚਾਟ ਮਸਾਲਾ ਪਾ ਕੇ ਖਾ ਲਓ, ਕੋਈ ਵੀ ਜਿਹੜਾ ਤੁਸੀਂ ਮਸਾਲਾ ਪਾਉਣਾ। ਸੋ ਤੁਸੀਂ ਇਹਨੂੰ ਪਾ ਕੇ ਤੁਸੀਂ ਹਰੀ ਚਟਣੀ, ਗ੍ਰੀਨ ਚਟਣੀ ਪੁਦੀਨੇ ਦੀ, ਅੱਜ ਕੱਲ੍ਹ ਧਨੀਆ ਵਾਧੂ ਆ ਤੇ ਬਣ ਜਾਂਦੀ ਆ। ਸੋ ਉਹਦੇ ਨਾਲ ਤੁਸੀਂ ਖਾਓ ਤੇ ਇੰਜੋਏ ਕਰੋ ਛੁੱਟੀ ਵਾਲਾ ਦਿਨ।
ਤੇ ਤੁਹਾਡਾ ਜਿਹੜਾ ਕੈਮਰੇ ਦੇ ਉੱਤੇ ਉਂਗਲ ਆ ਰਹੀ ਆ ਬੱਚੇ, ਇੱਧਰ ਆ ਰਹੀ ਹੈ। ਸੋ ਰੈਸਪੀ ਚੰਗੀ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਤੇ ਪਹਿਲੀ ਵਾਰ ਆਏ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਹਾਂ ਜੀ ਕੱਲ੍ਹ ਨਾਲ ਕਿਸੇ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।